ਇੱਥੋਂ ਬਣਾ ਲਓ, ਅੰਦਰੋਂ ਬਣਾ ਲਓ, ਬਾਬਾ ਜੀ ਦੀ ਬਣਾ ਲਓ ਬੈਠਿਆਂ ਦੀ।
ਸਾਡੇ ਪਿੰਡ ਦਾ।
ਹਾਂਜੀ।
ਚਲੋ।
ਹੋਰ ਦੇ ਜਾਣ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜੋ ਕਿ ਅੱਜ ਸਾਡੇ ਭੰਡਾਰਾ ਮਾਤਾ ਜੀ ਦਾ, ਸਾਡੇ ਸੋਨੀ ਬਾਬਾ ਜੀ ਨੇ ਜੋ ਕਿ ਬਹੁਤ ਪੁਰਾਣੇ ਸਮੇਂ ਤੋਂ ਹੀ ਸ਼ਰਧਾ ਨਾਲ ਜਿਹੜਾ ਵੀ ਕੋਈ ਇੱਥੇ ਆ ਗਿਆ, ਇਹਨਾਂ ਦੇ ਦਰ ਤੇ ਆ ਗਿਆ, ਉਹ ਖਾਲੀ ਨਹੀਂ ਜਾਂਦਾ ਹੈਗਾ। ਇੱਥੇ ਬਹੁਤ ਵੱਡੇ ਵੱਡੇ ਆ ਗਏ, ਜਿਨ੍ਹਾਂ ਲਵੇ ਪੁੱਤ ਨਹੀਂ ਹੈਗਾ ਉਹਨਾਂ ਨੂੰ ਪੁੱਤ ਵੀ ਮਿਲਦਾ, ਜਿਨ੍ਹਾਂ ਲਵੇ ਧੀ ਨਹੀਂ ਹੈਗੀ ਉਹਨਾਂ ਨੂੰ ਧੀ ਵੀ ਮਿਲਦਾ। ਜੋ ਵੀ ਇਹ ਅੱਜ ਲੰਗਰ ਚੱਲ ਰਹੇ ਨੇ, ਸਾਰੇ ਸ਼ਰਧਾ ਨਾਲ, ਜੋ ਵੀ ਆਪੋ ਆਪਦੀ ਸ਼ਰਧਾ ਹੈ ਉਹ ਆਪੋ ਆਪਦੇ ਪਾ ਰਹੇ। ਬਾਬਾ ਜੀ ਕੋਈ ਕਿਸੇ ਨੂੰ ਐ ਨਹੀਂ ਕਹਿੰਦੇ ਵੀ ਸਾਨੂੰ ਇੰਨੇ ਪੈਸੇ ਦੀ ਲੋੜ ਹੈ। ਠੀਕ ਹੈ, ਤੁਸੀਂ ਦੇਖ ਹੀ ਰਹੇ ਹੋ ਜੀ ਵੀ ਆਪਣੇ ਬਾਬਾ ਜੀ ਇਹ ਮੰਦਿਰ ਦੇ ਵਿੱਚ ਕਿੱਡਾ ਕੁ ਮੰਦਿਰ ਹੈ ਉਹ, ਠੀਕ ਹੈ, ਉਹ ਉੱਥੇ ਹੀ ਬੈਠੇ ਨੇ, ਓਡਾ ਕੀ ਹੈ, ਉਸੇ ਨੂੰ ਇਹ ਬਹੁਤ ਸੋਹਣਾ ਬਣਾਈ ਜਾਂਦੇ ਨੇ। ਠੀਕ ਹੈ, ਨਾ ਹੀ ਬਾਬਾ ਜੀ ਕਿਸੇ ਤੋਂ ਪੈਸੇ ਮੰਗਦੇ। ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਜੋ ਵੀ ਲੰਗਰ ਹੈ ਜੀ, ਇਹ ਸਾਰੇ ਸੰਗਤ ਦੀ ਸ਼ਰਧਾ ਹੈ, ਆਪੋ ਆਪਦੀ ਸ਼ਰਧਾ ਹੈ ਜੀ। ਨਾ ਬਾਬਾ ਜੀ ਕਿਸੇ ਨੂੰ ਐ ਕਹਿਣ ਵੀ ਸਾਨੂੰ ਇੰਨੇ ਪੈਸੇ ਦਿਓ, ਵੀ ਨਾ ਐ ਕਹਿਣ ਵੀ ਇੰਨੇ ਲੰਗਰ 'ਚ ਪਾਓ ਜੀ, ਕਿਸੇ ਤੋਂ ਕੁਝ ਨਹੀਂ ਕਹਿੰਦੇ। ਬਾਬਾ ਜੀ ਤਾਂ ਸ਼ਰਧਾ ਨਾਲ ਕਹਿੰਦੇ ਨੇ ਵੀ ਆਓ, ਵੀ ਸਾਰਾ ਕੁਝ ਇੱਥੇ ਹੀ ਮਿਲਦਾ ਜੀ ਸਾਰਿਆਂ ਨੂੰ। ਇਹ ਤਾਂ ਜੀ ਬਹੁਤ ਪੁਰਾਣਾ ਮੰਦਿਰ ਹੈ ਜੀ, ਬਚਪਨ ਤੋਂ ਦੀ ਹੈ। ਹਾਂਜੀ ਹਾਂਜੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ, ਕੋਈ ਅੱਜ ਤੱਕ ਇੱਥੋਂ ਖਾਲੀ ਨਹੀਂ ਮੁੜਿਆ ਹੈਗਾ ਜੀ। ਆਏ ਹਰ ਸਾਲ ਜੀ ਮੇਲਾ ਭਰਦਾ ਜੀ, ਮਾਤਾ ਰਾਣੀ ਦਾ ਜਗਰਾਤਾ ਹੁੰਦਾ ਜੀ,
ਸੰਗਤ ਦੇ ਸਹਿਯੋਗ ਨਾਲ ਹੀ
ਸਾਰਾ ਕੁਝ ਹੁੰਦਾ ਜੀ। ਠੀਕ ਹੈ ਜੀ, ਕੋਈ ਵੀ ਮੰਗਿਆ ਨਹੀਂ ਜਾਂਦਾ ਜੀ। ਠੀਕ ਹੈ ਜੀ, ਨਾ ਬਾਬਾ ਜੀ ਨੇ ਅੱਜ ਤੱਕ ਮੰਗਿਆ ਜੀ ਕਿਸੇ ਤੋਂ, ਆਪੋ ਆਪਦੀ ਸ਼ਰਧਾ ਨਾਲ ਪਾ ਰਹੇ ਨੇ ਜੀ ਸਾਰੀ ਸੰਗਤ ਜੀ।
ਮੇਰਾ ਨਾਮ ਜਗਮੋਹਨ ਸਿੰਘ ਹੈ ਜੀ, ਪਿੰਡ ਸੋਢੀ ਵਾਲਾ ਜੀ, ਬਾਦਸ਼ਾਹਪੁਰ ਦੇ ਕੋਲ ਹੀ। ਤਾਂ ਕਾਫੀ ਸਾਲਾਂ ਤੋਂ ਜੁੜੇ ਹੋਏ ਆ ਬਾਬਾ ਜੀ ਦੇ ਨਾਲ ਹੀ।
ਹਰ ਸਾਲ ਮੇਲਾ ਭਰਦਾ ਜੀ ਇਸੇ ਫਰਵਰੀ ਦੇ ਮਹੀਨੇ ਜੀ, ਤੇ ਭੰਡਾਰਾ ਜੀ, ਮਾਤਾ ਦਾ ਭੰਡਾਰਾ ਜੀ, ਰਾਤ ਨੂੰ ਜਾਗਰਣ ਹੈ ਜੀ। ਹਾਂਜੀ, ਹਰ ਸਾਲ ਕਰਾਉਂਦੇ ਜੀ, ਵਧੀਆ ਸਿਸਟਮ ਹੁੰਦਾ ਜੀ। ਸਾਰੀ ਸੁਵਿਧਾ ਜੀ, ਗੱਦੇ, ਕੰਬਲ, ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ, ਵੀ ਜੇ ਕੋਈ ਠੰਡ 'ਚ ਪਰੇਸ਼ਾਨ ਹੋਊਗਾ ਜਾਂ ਕੋਈ ਬਾਥਰੂਮ ਜਾਣ ਤੋਂ ਪਰੇਸ਼ਾਨ ਹੋਊਗਾ, ਫੁੱਲ ਸੁਵਿਧਾ ਜੀ ਹਰ ਸਾਲ। ਸੰਗਤ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਆਉਂਦੀ ਹੈ ਜੀ, ਕੋਈ ਗਿਣਤੀ ਨਹੀਂ ਹੈਗੀ। ਹੁਣ ਕਾਫੀ ਮਤਲਬ ਰਾਤ ਨੂੰ ਇਕੱਠ ਹੋਣਾ ਹੀ, ਸੰਗਤ ਆਉਣੀ ਆ, ਜਿਨ੍ਹਾਂ ਨੂੰ ਰਿਜ਼ਲਟ ਕੰਮ ਨੇ ਉਹ ਆਪਣਾ ਮੱਥਾ ਟੇਕ ਕੇ ਲੰਗਰ ਛਕ ਕੇ ਜਾਈ ਵੀ ਜਾਂਦੇ ਨੇ ਜੀ। ਮਤਲਬ ਅੱਧ ਤੋਂ ਜ਼ਿਆਦਾ ਸੰਗਤ ਚਲੇ ਜਾਂਦੀ ਹੈ ਜਿਨ੍ਹਾਂ ਨੂੰ ਰਿਜ਼ਲਟ ਕੰਮ ਆਉਂਦੇ ਨੇ ਜੀ। ਬਾਕੀ ਕਾਫੀ ਸੰਗਤ ਹੋ ਜਾਂਦੀ ਹੈ ਜੀ ਰਾਤ ਨੂੰ।
ਜੈ ਮਾਤਾ ਦੀ ਜੀ। ਮੇਰਾ ਨਾਮ ਗੁਰਪ੍ਰੀਤ, ਪਿੰਡ ਦਸ਼ਮੇਸ਼ ਨਗਰ, ਕੁਰਾਲੀ ਸਾਹਿਬ ਦੇ ਕੋਲ। ਇਹ ਸਾਡੇ ਸੋਨੀ ਬਾਬਾ ਜੀ 12 ਸਾਲ ਤੋਂ ਮੇਲਾ ਭਰਦੇ ਨੇ, 12 ਸਾਲ ਦੀ ਸੇਵਾ ਕਰ ਰਹੇ ਨੇ ਇੱਥੇ। ਤੇ ਬਚਪਨ ਤੋਂ ਹੀ ਇੱਥੇ ਸ਼ੁਰੂ ਤੋਂ ਮਾਤਾ ਰਾਣੀ ਦੀ ਕਿਰਪਾ ਆ, ਜਿੰਨੀ ਵੀ ਸੰਗਤ ਆਉਂਦੀ ਹੈ ਸਭ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ ਇੱਥੋਂ, ਕੋਈ ਖਾਲੀ ਨਹੀਂ ਮੁੜਿਆ। ਰੋਂਦੇ ਆਏ ਨੇ, ਹੱਸਦੇ ਗਏ ਨੇ ਇੱਥੋਂ। ਸੋਨੀ ਬਾਬਾ ਜੀ ਇੱਕ ਇੱਥੇ ਮਾਂ ਸ਼ਿਵ ਤੇ ਮਾਂ ਕਾਲੀ ਦਾ ਸੇਵਾਦਾਰ ਨੇ। ਉਹਨਾਂ ਨੇ ਸ਼ੁਰੂ ਤੋਂ ਹੀ ਕਦੇ ਕਿਸੇ ਤੋਂ ਰੁਪਈਆ ਨਹੀਂ ਮੰਗਿਆ, ਕਿਸੇ ਤੋਂ ਵੀ 1 ਰੁਪਏ ਦੀ ਵੀ ਉਹ ਨਹੀਂ ਕਿ ਸਿਰਫ ਸ਼ਰਧਾ ਮੰਗਦੇ ਨੇ ਕਿ ਸ਼ਰਧਾ ਲੈ ਕੇ ਆਓ, ਝੋਲੀਆਂ ਭਰ ਕੇ ਲੈ ਕੇ ਜਾਓ। ਕਾਮਨਾ ਮਾਤਾ ਦੀ ਕਿਰਪਾ ਦੇ ਨਾਲ ਜੋ ਤੁਸੀਂ ਮੰਗੋਗੇ ਉਹੀ ਸਭ ਕੁਝ ਪੂਰਾ ਆ। ਜੋ ਵੀ ਮੰਗੋਗੇ, ਜੇ ਫਲ ਵੀ ਮਿਲਦੇ ਬੱਚਿਆਂ ਨੂੰ ਵੀ ਕਹਿ ਕੇ ਗਰੰਟੀ ਦੇ ਨਾਲ ਫਲ ਦਿੱਤਾ ਜਾਂਦਾ ਆ। ਹਰ ਬਿਮਾਰੀ ਦਾ ਇਲਾਜ ਆ, ਕੈਂਸਰ ਤੱਕ ਦੇ ਰੋਗ ਟੁੱਟੇ ਹੋਏ ਨੇ ਭਾਜੀ ਇੱਥੇ।
ਜੈ ਮਾਤਾ ਦੀ ਜੀ। ਧੂਮ ਧਾਮ ਨਾਲ ਬਾਬਾ ਜੀ ਕਰਾਉਂਦੇ ਐ। ਇਹ ਘੱਟੋ ਘੱਟ ਵੀ 12-13 ਸਾਲ ਹੋ ਗਏ ਜੀ ਕਰਾਉਂਦਿਆਂ ਨੂੰ, ਹਨਾ। ਬੜੀ ਧੂਮ ਧਾਮ ਨਾਲ ਸੰਗਤ ਬੜੀ ਚਾਵਾਂ ਦੇ ਨਾਲ, ਤੁਸੀਂ ਦੇਖ ਸਕਦੇ ਹੋ ਸੰਗਤ ਪਿੱਛੇ ਸਾਰੀ ਢੋਲ ਢਮਾਕਿਆਂ ਦੇ ਨਾਲ, ਹਨਾ, ਬੜੇ ਚਾਵੇਂ ਚਾਵੇਂ ਸਾਰੇ ਆਉਂਦੇ ਆ ਜੀ ਤੇ ਝੋਲੀਆਂ ਭਰਾ ਕੇ ਲੈ ਕੇ ਜਾਂਦੇ ਆ। ਤੇ ਪ੍ਰੋਗਰਾਮ ਦੇ ਵਿੱਚ ਸੰਗਤ ਦਾ ਹਜ਼ਾਰਾਂ ਹਿਸਾਬ ਨਾਲ ਸੰਗਤ ਆਉਂਦੀ ਹੈ ਜੀ। ਮਹਾਮਾਈ ਦਾ ਜਾਗਰਣ ਹੈ। ਮਹਾਮਾਈ ਦਾ ਜਾਗਰਣ ਹੈ ਜੀ। ਇਹ ਜਾਗਰਣ ਲਾ ਲਓ ਵੀ ਇਹ ਹੁਣ ਹੋਣ ਲੱਗਿਆ ਘੱਟੋ ਘੱਟ ਵੀ 7-8 ਸਾਲ ਤੋਂ ਭੰਡਾਰਾ ਚੱਲਦਾ ਪਾ ਰਿਹਾ, 12-13 ਸਾਲ ਤੋਂ ਜੀ। ਪੂਰੀ ਹੁੰਦੀ ਹੈ ਇੱਥੇ, ਜਿਹੜਾ ਵੀ ਕੋਈ ਸ਼ਰਧਾ ਲੈ ਕੇ ਆਉਂਦਾ ਹੈ, ਝੋਲੀ ਭਰਾ ਕੇ ਲੈ ਕੇ ਜਾਂਦਾ, ਖਾਲੀ ਨਹੀਂ ਜਾਂਦਾ ਕੋਈ।
ਅਸੀਂ ਜੀ ਬਾਦਸ਼ਾਹਪੁਰ ਦੇ ਲਾਗੇ ਸੋਢੀ ਵਾਲਾ ਪਿੰਡ ਹੈ ਜੀ। ਉੱਥੋਂ ਤਕਰੀਬਨ ਸਾਲ ਡੇਢ ਸਾਲ ਤੋਂ ਅਸੀਂ ਆ ਰਹੇ ਜੀ। ਬਾਬਾ ਜੀ ਦੇ ਇੱਥੇ ਜਿੰਨੀ ਵੀ ਸੰਗਤ ਆਉਂਦੀ ਹੈ, ਮਤਲਬ ਆਪਣੇ ਮਨ ਦੀਆਂ ਮੁਰਾਦਾਂ ਲੈ ਕੇ ਆਉਂਦੀ ਹੈ ਤੇ ਪੂਰੀਆਂ ਹੁੰਦੀਆਂ ਨੇ।
ਕਿੰਨੇ ਚਿਰ ਤੋਂ ਆ ਰਹੇ ਹੋ ਤੁਸੀਂ ਇੱਥੇ?
ਸਾਨੂੰ ਤਕਰੀਬਨ 2 ਸਾਲ 3 ਹੋ ਗਏ ਆ। ਹੋਰ ਵੀ ਕਈ ਮਤਲਬ ਜੋ ਵੀ ਸਾਡੀਆਂ ਇੱਛਾਵਾਂ ਸੀ ਪੂਰੀਆਂ ਕੀਤੀਆਂ ਮਾਤਾ ਨੇ।
ਕੀ ਤੁਹਾਡੀ ਮੇਨ
ਤੇ ਮੇਨ ਸਾਡਾ ਇਹ ਸੀ ਕਿ ਮੇਰੇ ਕੋਲ ਤਿੰਨ ਪੋਤਰੀਆਂ ਸੀਗੀਆਂ, ਉਹਨਾਂ ਤੋਂ ਬਾਅਦ ਇਹ ਚੌਥਾ ਸਾਡਾ ਮਤਲਬ ਪੋਤਰਾ ਹੋਇਆ ਹੁਣ। ਇਹਨਾਂ ਕੋਲੋਂ ਬਹੁਤ ਮਤਲਬ ਸਾਧੂ ਸੰਤਾਂ ਵਾਲੀ ਭਾਵਨਾ ਹੈ ਜੀ। ਕਿਸੇ ਕੋਲ ਕੋਈ ਮੰਗਤ ਨਹੀਂ ਹੁੰਦੀ, ਕੋਈ ਕੁਛ ਨਹੀਂ, ਮਤਲਬ ਜੋ ਵੀ ਆਪਣੀ ਸ਼ਰਧਾ ਨਾਲ, ਆਪਣੇ ਪ੍ਰੇਮ ਭਾਵਨਾ ਨਾਲ ਮਾਤਾ ਦੇ ਮੰਦਿਰ ਦੇ ਵਿੱਚ ਜੋ ਵੀ ਸੇਵਾ ਕਰਦੇ ਨੇ, ਆਪਣੀ ਮਰਜ਼ੀ ਨਾਲ ਕਰਦੇ ਆ ਜੀ। ਇਹਨਾਂ ਵੱਲੋਂ ਕੋਈ ਉਹ ਨਹੀਂ ਹੁੰਦਾ।
ਮੰਗੀ ਸੀ ਇੱਥੇ?
ਹਾਂਜੀ, ਹਾਂਜੀ, ਮੰਗ ਮੰਗੀ ਸੀ। 2-3 ਸਾਲਾਂ ਤੋਂ ਮੰਗਦੇ ਆਉਂਦੇ ਮੰਗ ਸਾਡੇ।
ਕਿੰਨੇ ਚਿਰ ਤੋਂ ਆ ਰਹੇ ਹੋ?
ਅਸੀਂ 3-4 ਸਾਲਾਂ ਵਾਂਗੂ ਹੀ ਹੋ ਗਿਆ ਆਉਂਦਿਆਂ ਨੂੰ। ਦੋ ਦੋਹਤੇ ਵੀ ਮਿਲੇ ਇੱਥੋਂ ਹੀ। ਹਾਂਜੀ, ਸਾਨੂੰ।
ਜਿਹੜੀ ਮੰਗ ਮੰਨਤ ਮੰਗੀ ਜਾਂਦੀ ਪੂਰੀ ਹੁੰਦੀ ਹੈ?
ਹਾਂਜੀ, ਹਾਂਜੀ, ਹੁੰਦੀ ਆ।
ਹੁੰਦੀ ਹੈ, ਪੂਰੀ ਹੁੰਦੀ ਹੈ।
ਤੋਂ ਆ ਰਹੇ ਹੋ 2-3 ਸਾਲਾਂ ਤੋਂ?
3-4 ਸਾਲਾਂ ਤੋਂ ਆਉਂਦੇ ਆ। ਮੇਰੇ 15 ਸਾਲਾਂ ਦੀ ਪੋਤੀ ਆ, ਤਿੰਨ ਪੋਤੀਆਂ ਮੇਰੀਆਂ। ਇੱਥੋਂ ਅਸੀਂ ਮੰਗਿਆ, ਸਾਨੂੰ ਮਿਲਿਆ, ਦੋ ਦੋਤੇ ਵੀ ਮਿਲੇ ਆ।
ਕਿੰਨੀ ਖੁਸ਼ੀ ਹੋ ਰਹੀ ਹੈ ਹੁਣ?
ਬਹੁਤ ਬਹੁਤ ਮਿਲੇ। ਇਸ ਜਗ੍ਹਾ ਨੂੰ ਅਸੀਂ ਭੁੱਲ ਨਹੀਂ ਸਕਦੇ।
ਟਿਕਾਣਾ ਨਹੀਂ, ਨਾਲ ਢੋਲ ਲੈ ਕੇ ਆਏ ਆ।
ਠੀਕ ਹੈ।
ਜੈ ਮਾਤਾ ਦੀ।
ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਜਿਵੇਂ ਤੁਹਾਡੇ ਗੋਦ 'ਚ
ਬਹੁਤ ਜ਼ਿਆਦਾ ਜੀ, ਮੇਰੀ ਖੁਸ਼ੀ ਦੀ ਕੋਈ ਹੱਦ ਹੀ ਨਹੀਂ ਜੀ।
ਪਹਿਲਾਂ ਬਾਬਾ ਜੀ ਕੋਲ ਆਉਂਦੇ ਸੀ, ਕੀ ਮੰਗ ਕਰਦੇ ਸੀ ਇੱਥੇ?
ਬਹੁਤ ਜ਼ਿਆਦਾ ਖੁਸ਼ੀ। ਬਸ ਪੁੱਤਰ ਦੀ ਦਾਤ ਦੀ ਮੰਗ ਕਰਦੀ ਸੀ ਜੀ।
ਮੰਗ ਪੂਰੀ ਹੋ ਗਈ ਤੁਹਾਡੀ?
ਹਾਂਜੀ, ਮੈਂ ਅੱਜ ਪੁੱਤ ਨੂੰ ਲੈ ਕੇ ਆਈ ਨਾਲ, ਮੈਂ ਬਹੁਤ ਜ਼ਿਆਦਾ ਖੁਸ਼ ਆ ਤੇ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਆਪਣੇ ਬਾਬਾ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਪੁੱਤ ਗੋਦੀ ਲੈ ਕੇ ਖੜੀ ਆ।
ਬਾਬਾ ਜੀ, ਮੈਂ ਆ ਰਿਹਾ 3 ਕੁ ਸਾਲਾਂ ਤੋਂ ਇੱਥੇ ਆ ਰਿਹਾ ਜੀ।
ਕਿੱਥੋਂ ਆ ਰਹੇ ਹੋ?
ਤਲਵੰਡੀ ਮਲਕ ਜੀ।
ਤਲਵੰਡੀ ਮਲਕ।
ਹਾਂਜੀ, ਹਾਂ।
ਕੀ ਮੰਨਤ ਮੰਗੀ ਸੀ ਇੱਥੇ ਜੀ ਆਏ ਸੀ?
ਬਸ ਆਹੀ ਮੁਰਾਦ ਮਿਲੀ ਜੀ ਆਪਾਂ ਨੂੰ।
ਤੇ ਕਿੰਨੇ ਦਿਨਾਂ ਬਾਅਦ ਮਿਲੀ ਆਣ ਤੋਂ?
ਇਹ ਮੈਨੂੰ 3 ਕੁ ਸਾਲਾਂ ਦੇ ਵਿੱਚ ਮਿਲ ਗਈ ਸੀ। ਮੇਰੇ ਕੋਲ ਪਹਿਲਾਂ ਦੋ ਗੁੱਡੀਆਂ ਸੀਗੀਆਂ, ਜੋ ਕਿ ਵੱਡੇ ਆਪਰੇਸ਼ਨ ਨਾਲ ਸੀ, ਲਾਸਟ ਆਪਰੇਸ਼ਨ ਸੀਗਾ, ਤੇ ਉਹਨਾਂ ਤੋਂ ਬਸ ਬਾਬਾ ਜੀ ਤੋਂ।
ਕਿੰਨੀ ਖੁਸ਼ੀ ਹੋ ਰਹੀ ਹੈ ਬੱਚੇ ਨੂੰ?
ਮੈਂ ਕਹਿੰਦਾ ਬਹੁਤ ਖੁਸ਼ੀ ਹੈ ਜੀ, ਕਿਰਪਾ ਬਾਬਾ ਜੀ ਦੀ।
ਬਾਬੇ ਦੀ ਕਿਰਪਾ ਫੁੱਲ
ਹਾਂਜੀ, ਹਾਂ ਜੀ, ਉਹਨਾਂ ਦੀ ਕਿਰਪਾ ਬਣੀ ਰਹੇ, ਬਸ ਇੱਥੇ ਆਉਂਦੇ ਰਹੀਏ ਤੇ ਸੇਵਾ ਲਾਉਂਦੇ ਰਹੀਏ ਜੀ।